ਮੈਂ ਇਹ ਗੱਲ ਕਹਿਣਾ ਜੀ, ਮੈਂ ਸਾਬਕਾ ਸਰਪੰਚ ਸਾਹਿਬ ਸਿੰਘ, ਪਿੰਡ ਈਨਾ ਖੇੜਾ। ਮੈਂ ਸਾਰੀ ਪਬਲਿਕ ਨੂੰ, ਸਾਰੀ ਜਨਤਾ ਨੂੰ ਇਹ ਬੇਨਤੀ ਕਰਦਾ ਹਾਂ ਵੀ ਕੋਈ ਕਿਸੇ ਪਿੰਡ ਦੇ ਵਿੱਚ ਵੀ ਪਾਰਟੀ ਬਾਜੀ ਨਾ ਬਣਾਓ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਸਰਬਸੰਮਤੀ ਕਰੋ। ਇਹਦੇ ਵਿੱਚ ਹੀ ਆਪਣੀ ਭਲਾਈ ਹੈ ਤੇ ਨਸ਼ਿਆਂ ਨੂੰ ਜਿਹੜਾ ਕੋਹੜ ਏ, ਉਹ ਵੀ ਆਪਾਂ ਇਕੱਠੇ ਹੋ ਕੇ ਇਹਨੂੰ ਨਸ਼ੇ ਨੂੰ ਮੁਕਾਈਏ। ਇਹ ਸਾਡੀ ਸਰਕਾਰ ਅੱਗੇ ਬੇਨਤੀ ਹੈ ਵੀ ਜਿਹੜਾ ਤੁਸੀਂ 5 ਲੱਖ ਰੁਪਈਆ ਪੰਚਾਇਤਾਂ ਨੂੰ ਕਿਹਾ ਹੈ, ਉਹ ਸਾਨੂੰ ਬਾਕੀ ਜਿਹੜਾ ਟਾਈਮ ਸਿਰ ਦੇਣਾ। ਦੂਜਾ ਢਾਣੀਆਂ ਨੂੰ ਇੰਟਰਲੋਕ ਟਾਈਲਾਂ ਦੀਆਂ ਖੜਵੰਜੇ ਆ, ਹੋਰ ਸਾਡਾ ਪੰਚਾਇਤ ਘਰ ਵੀ ਨਹੀਂ ਬਣਿਆ, ਸਾਡੇ ਕੋਲ ਜਗ੍ਹਾ ਮੌਜੂਦ ਏ। ਸਾਨੂੰ ਦੂਜਾ ਕੋਈ ਹਸਪਤਾਲ ਦੀ ਵੀ ਸਾਨੂੰ ਸਹੂਲਤ ਦਿੱਤੀ ਜਾਵੇ। ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਚਾਰ ਸਰਪੰਚ ਖੜੇ ਹਾਂ ਸਾਬਕਾ ਤੇ ਜਿਹੜਾ ਅੱਜ ਅਸੀਂ ਮੌਜੂਦਾ ਚੁਣਿਆ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰੀ ਜਿਹੜੀ ਜਨਤਾ ਹੈ ਉਹਨੂੰ ਇਹ ਬੇਨਤੀ ਕਰਦੇ ਹਾਂ ਵੀ ਸਰਬਸੰਮਤੀ ਨਾਲ ਦੀ ਰੀਸ ਨਹੀਂ ਗੀ ਤੇ ਪਿੰਡਾਂ ਦੇ ਵਿੱਚ ਥਪਾਕ ਨਾ ਰਹੀਏ ਤੇ ਨਸ਼ੇ ਪੱਤੇ ਦੇ ਕੋਹੜ ਨੂੰ ਮੁਕਾਈਏ।
ਬਾਬਾ ਜੀ, ਕੀ ਨਾਂ ਆਪਣਾ ਤੇ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣਾਈ ਹੈ, ਕੀ ਕਹਿਣਾ ਚਾਹੋਗੇ?
ਜਿਹੜੀ ਸਾਡੀ ਹੁਣ ਪੰਚਾਇਤ ਬਣੀ ਹੈ, ਢਾਣੀ ਗੁਰੂ ਕੇ ਆਸਲ ਪਿੰਡ ਈਨਾ ਖੇੜਾ ਬਣੀ ਆ। ਇਹਦੋਂ ਪਹਿਲਾਂ ਮੈਂ ਸਰਪੰਚ ਸਾਂ ਤੇ ਹੁਣ ਮੇਰਾ ਭਰਾ ਛੋਟਾ ਸਰਪੰਚ ਬਣ ਗਿਆ, ਸਰਦਾਰ ਨਿਰਮਲ ਸਿੰਘ ਸਨ of Sardar Mahinder Singh ji. ਜਿਹੜੇ ਮੇਥੋਂ ਕੋਈ ਤਰੁੱਟੀਆਂ, ਕੋਈ ਕੰਮ ਰਹਿ ਗਿਆ, ਉਹ ਜਿਹੜੇ ਅਧੂਰੇ ਕੰਮ ਆ, ਉਹ ਹੁਣ ਵੀਰ ਜੀ ਹੁਣੀ ਪੂਰੇ ਕਰਨਗੇ।
ਕਿ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲੇ ਹੈਗੇ ਆ? ਵੀ ਜਿਵੇਂ ਪਹਿਲਾਂ ਵੀ ਤੁਸੀਂ ਮੁੱਦੇ ਉਠਾਏ ਸੀਗੇ ਪੰਚਾਇਤ ਦੇ ਜਾਂ ਲੋਕਾਂ ਦੇ।
ਅਸੀਂ ਮੁੱਦੇ ਇੱਕ ਤਾਂ ਪਹਿਲ ਤਾਂ ਮੁੱਦਾ ਸਾਡਾ ਭਾਈਚਾਰਾ, ਦੂਜਾ ਮੁੱਦਾ ਸਾਡਾ ਨਸ਼ਿਆਂ ਦਾ, ਵੀ ਨਸ਼ਿਆਂ ਤੋਂ ਰਹਿਤ ਹੋਵੇ।
ਕਿੰਨੇ ਮਤਲਬ ਮੈਂਬਰ ਜਿਹੜੇ ਸਰਬਸੰਮਤੀ ਨਾਲ ਚਲੋ?
ਇਹ ਸਾਡੇ ਸਰਬਸੰਮਤੀ ਨਾਲ 5 ਮੈਂਬਰ ਤੇ ਸਾਡੇ ਸਰਪੰਚ ਸਾਹਿਬ ਚੁਣੇ ਗਏ ਨੇ ਜੀ।
ਜਿਵੇਂ ਅੱਜ ਪੰਜਾਬ ਜੇ ਚੋਣ ਜਿਵੇਂ ਮਤਲਬ ਲਾਗੂ ਹੀ ਹੋਣੇ ਆ, ਕੱਲ੍ਹ ਤੋਂ ਜਿਵੇਂ ਕਾਗਜ਼ ਭਰੇ ਜਾਣੇ, ਪਹਿਲੇ ਜਿਹੜੇ ਤੁਸੀਂ ਸਭ ਤੋਂ ਪਹਿਲਾਂ ਜ਼ਿਲ੍ਹੇ ਤੁਸੀਂ ਬਣਾਈ ਹੋ, ਕੀ ਅੱਗੇ ਮਤਲਬ ਲੋਕਾਂ ਨੂੰ ਕਿਹਾ ਜਾ ਪਿੰਡਾਂ ਦੇ ਵਿੱਚ ਕੀ ਸੀ?
ਤੇ ਹਾਂਜੀ, ਅਸੀਂ ਲੋਕਾਂ ਨੂੰ ਇਹੋ ਸੇਧ ਦਿੰਦੇ ਹਾਂ ਵੀ ਹਰ ਥਾਂ ਤੇ ਸਰਬਸੰਮਤੀ ਨਾਲ ਚੱਲੋ, ਨਸ਼ਿਆਂ ਤੋਂ ਰਹਿਤ ਕਰੋ ਪੰਜਾਬ ਨੂੰ ਤੇ ਰਲ ਮਿਲ ਕੇ ਚੱਲੋ, ਭਾਈਚਾਰਾ ਇੱਕੋ ਰੱਖੋ, ਸਾਂਝ ਨਿਭਾਓ।
ਹਾਂਜੀ, ਕੀ ਨਾਂ ਤੁਹਾਡਾ ਨਾਂ ਹੈ, ਕਿਹੜੀ ਪੰਚਾਇਤ ਬਣਦੀ ਹੈ, ਕੀ ਕਹਿਣਾ ਚਾਹੋਗੇ ਵੀ ਪਿੰਡ ਵਾਸੀਆਂ ਨੇ ਜਿਹੜਾ ਸਰਬਸੰਮਤੀ ਨਾਲ ਤੁਹਾਨੂੰ ਸਰਪੰਚ ਚੁਣਿਆ?
ਮੇਰਾ ਜੀ ਨਾਮ ਨਿਰਮਲ ਸਿੰਘ, ਪਿੰਡ ਈਨਾਖੇੜਾ ਢਾਣੀ ਸਾਡੇ ਗੁਰੂ ਕੀ ਆਸਲ ਪੰਚਾਇਤ ਹੈ ਜੀ। ਸਾਡੀ ਸਾਰੀ ਸੰਗਤ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ, ਵੋਟਰਾਂ ਨੇ, ਸਾਡੇ ਭਰਾਵਾਂ ਨੇ, ਚਾਚਿਆਂ ਤਾਇਆਂ ਨੇ, ਛੋਟੇ ਭਰਾਵਾਂ ਨੇ, ਅਤੇ ਅਸੀਂ ਬਹੁਤ ਖੁਸ਼ ਹਾਂ ਅਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਅਤੇ ਜਿਹੜੇ ਅਧੂਰੇ ਕੰਮ ਆ, ਸਾਡੀ ਸਮੁੱਚੀ ਪੰਚਾਇਤ ਜਿਹੜੀ ਰਲ ਮਿਲ ਕੇ ਅਸੀਂ ਸਾਰੇ ਕੰਮ ਜਿਹੜੇ ਵੀ ਅਧੂਰੇ ਕੰਮ ਆ ਪਹਿਲ ਦੇ ਆਧਾਰ 'ਤੇ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਣੇ ਆ ਵੀ ਜਿਹੜਾ ਹੈਗਾ ਧੜੇਬੰਦੀ ਤੋਂ ਉੱਠ ਕੇ ਜਿਹੜਾ ਹੈਗਾ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਲਈ ਜਿਹੜਾ ਕੰਮ ਕਰਦੇ ਰਹੋਗੇ?
ਧੜੇਬੰਦੀ ਤਾਂ ਸਾਡੇ ਹੈ ਹੀ ਨਹੀਂ ਜੀ, ਪਹਿਲ ਦੀ ਮੇਨ ਗੱਲ ਤਾਂ ਸਾਰਾ ਸਾਡਾ ਆਪਦਾ ਪਰਿਵਾਰ ਹੈ, ਸ਼ਰੀਕਾ ਹੀ ਸਾਡਾ, ਕੋਈ ਇਹਦੇ ਵਿੱਚ ਧੜੇਬੰਦੀ ਵਾਲੀ ਗੱਲ ਨਹੀਂ। ਸਾਰੇ ਰਲ ਮਿਲ ਕੇ ਚੱਲਾਂਗੇ ਅਤੇ ਵਧੀਆ ਵਿਕਾਸ ਕਰਾਵਾਂਗੇ।
ਕਿਸ ਤਰ੍ਹਾਂ ਦਾ ਮੇਨ ਮੁੱਦਾ ਲੈ ਕੇ ਚੱਲੇ ਹੋਗੇ ਵੀ ਕਿਹੜੇ ਕਿਹੜੇ ਕੰਮ ਆ ਜਿਹੜੇ ਪਿੰਡ ਦੇ ਅਧੂਰੇ ਰਹਿ ਗਏ ਹੋਣੇ ਜਿਹੜੇ ਪੂਰੇ ਕਰੋ?
ਕੰਮ ਕੋਈ ਵੀ ਜਿਵੇਂ ਸਾਡੇ ਇੰਟਰਲੋਕ ਦਾ ਹੀ ਜਾਂ ਸਾਡੇ ਕੋਈ ਮੁਹੱਲਾ ਕਲੀਨਿਕ, ਜਿਵੇਂ ਸਰਕਾਰ ਨੇ ਕਿਹਾ ਹੈ ਵੀ ਜਿਹਦੀ ਸਰਬਸੰਮਤੀ ਹੁੰਦੀ ਹੈ, ਜਾਂ ਸਟੇਡੀਅਮ ਦਾਂਗੇ ਜਾਂ ਮਤਲਬ ਮੁਹੱਲਾ ਕਲੀਨਿਕ ਜੇ ਸਾਨੂੰ ਦੇਣਗੇ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ। ਅਤੇ ਜਿਹੜੇ ਵੀ ਅਧੂਰੇ ਕੰਮ ਕਿਸੇ ਵੀ ਰਕਮ ਦੇ ਕੋਈ ਵੀ ਕੰਮ ਹੈ, ਚਲੋ ਸਾਡੀ ਪੰਚਾਇਤ ਬਣੀ ਹੈ ਅਤੇ ਸਾਰੇ ਰਲ ਮਿਲ ਕੇ ਜਿਹੜੇ ਵੀ ਕੰਮ ਅਧੂਰੇ ਅਸੀਂ ਕਰਾਂਗੇ।